ਮਹਾਰਾਜ ਸ਼ੇਰ ਸਿੰਘ Nehklank, ਸੋਹੰਗ ਡੰਕ ਚਾਰ ਕੁੰਟ ਬਜਾ ਰਿਹਾ। ਚਾਰ ਕੁੰਟ ਪ੍ਰਭ ਸ਼ਬਦ ਆਕਾਰਾ, ਵਰਤੇ ਕਲ ਜੋ ਪ੍ਰਭ ਵਰਤਾਰਾ। ਸਾਧ ਸੰਗਤ ਸੱਚ ਦੀਸੇ ਹਰ ਕਾ ਦਵਾਰਾ। ਕਣਕਪੁਰ ਵਾਸੀ Nehklank, ਪੁਰੀ ਕਣਕ ਲਿਆ ਅਵਤਾਰਾ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਸਤਿਯੁਗ ਵਰਤੇ ਤੇਰਾ ਭੰਡਾਰਾ। ਸੱਚ ਭੰਡਾਰ ਪ੍ਰਭ ਸਤ ਵਰਤਾਇਆ। ਅੰਮ੍ਰਿਤ ਆਤਮ ਬਰਖ, ਗੁਰ ਸਿੱਖ ਆਤਮ ਸ਼ਾਂਤ ਕਰਾਇਆ। ਗੁਰ ਸਿੱਖ ਸਾਚੇ ਕਲਯੁਗ, ਪ੍ਰਭ ਪ੍ਰਗਟ ਦਰਸ਼ ਦਿਖਾਇਆ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚੇ, ਸਤਿਯੁਗ ਸਾਚਾ ਜਗਤ ਲਗਾਇਆ। ਸਤਿਯੁਗ ਸਾਚਾ ਸੱਚ ਪ੍ਰਕਾਸ਼ਾ, ਜੋਤ ਸਰੂਪ Nehklank ਕੀਆ ਵਾਸਾ। ਚਾਰ ਵਰਨ ਆਏ ਸ਼ਰਨ, ਸਭ ਹੋਏ ਪ੍ਰਭ ਦਾਸਨ ਦਾਸਾ। ਮਹਾਰਾਜ ਸ਼ੇਰ ਸਿੰਘ ਸਾਚਾ ਸ਼ਬਦ, ਸੋਹੰਗ ਚਾਰ ਕੁੰਟ ਕਰਾਏ ਨਾਸਾ।